ਜੀ, welcome to my channel Zeniez Food For Foodies. ਅੱਜ ਬੜੀ ਸਿੰਪਲ ਜਿਹੀ ਰੈਸਪੀ ਮੈਂ ਤੁਹਾਡੇ ਸਭ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਬਣਾਉਣ ਮੈਂ ਇਸ ਕਰਕੇ ਲੱਗੀ ਹਾਂ ਕਿ ਮੇਰੇ ਕੋਲ ਕੋਈ ਦੂਜੀ ਚੋਇਸ ਨਹੀਂ ਸੀ। ਐਕਚੁਅਲੀ ਮੇਰੇ ਹਸਬੈਂਡ, ਨਾਰਮਲੀ ਸਾਡੀ ਫੈਮਿਲੀ 'ਚ ਰਾਤ ਨੂੰ ਦਾਲ ਹੀ ਖਾਧੀ ਜਾਂਦੀ ਹੈ, ਪਰ ਉਹਨਾਂ ਦੀ ਇੱਕ ਹੈਬਿਟ ਹੈ ਕਿ ਕੁਛ ਵੀ ਥੋੜ੍ਹੀ ਜਿਹੀ ਮੈਨੂੰ ਸੁੱਕੀ ਸਬਜ਼ੀ ਨਾਲ ਜ਼ਰੂਰ ਚਾਹੀਦੀ ਹੈ। ਅੱਜ ਬਾਈ ਮਿਸਟੇਕ ਲਿਆਉਣਾ ਭੁੱਲ ਗਏ, ਮੰਗਾਉਣਾ ਭੁੱਲ ਗਏ, ਤੇ ਮੈਂ ਉਹਦੀ ਜਗ੍ਹਾ ਤੇ ਦਾਲ ਨਾਲ ਕੀ ਬਣਾਉਣ ਲੱਗੀ ਹਾਂ, ਆਓ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਆਓ ਸਟਾਰਟ ਕਰੀਏ। ਸੋ ਆਹ ਇੰਗਰੀਡੀਐਂਟਸ ਨੇ ਜੀ। ਪਿਆਜ਼ ਲਏ ਹੈ ਮੈਂ, ਤਿੰਨ ਵੱਡੇ ਪਿਆਜ਼ ਲਏ ਨੇ, ਬਰੀਕ ਕੱਟੇ ਨੇ, ਤੇ ਦੋ ਛੋਟੀਆਂ ਹਰੀਆਂ ਮਿਰਚਾਂ ਨੇ, ਕਿਉਂਕਿ ਅਸੀਂ ਬਹੁਤ ਘੱਟ ਸਪਾਈਸੀ ਖਾਂਦੇ ਹਾਂ। ਇੱਕ ਲਸਣ ਦੀ ਪੂਰੀ ਗੰਢੀ ਜਿਹਨੂੰ ਆਪਾਂ ਕਹਿੰਦੇ ਆ, ਉਹ ਕੱਟੀ ਹੈ। ਕੈਪਸੀਕਮ, ਸ਼ਿਮਲਾ ਮਿਰਚਾਂ ਥੋੜ੍ਹੀਆਂ ਲੰਬੀਆਂ, ਔਰ ਟਮਾਟਰ ਵੀ ਇਸ ਵਿੱਚ ਮੈਨੂੰ ਥੋੜ੍ਹੇ ਲੰਬੇ ਪਸੰਦ ਨੇ। ਇਹ ਅਕਸਰ ਸਬਜ਼ੀ ਸਾਡੇ ਬਣਦੀ ਹੈ ਔਰ ਬੜੇ ਸਵਾਦ ਨਾਲ ਖਾਧੀ ਜਾਂਦੀ ਹੈ। ਤੇ ਮੈਂ ਕਾਹਦੀ ਸਬਜ਼ੀ ਬਣਾ ਰਹੀ ਹਾਂ? ਮੈਂ ਬੂੰਦੀ ਦੀ ਸਬਜ਼ੀ ਬਣਾ ਰਹੀ ਹਾਂ ਜੀ, ਜੋ ਦਹੀਂ ਚ ਆਪਾਂ ਪਾਉਣੇ ਆ। ਤੇ ਇਸ ਨੂੰ ਸ਼ੁਰੂ, ਬੂੰਦੀ ਕਿੰਨੀ ਚਾਹੀਦੀ ਹੈ, ਇਹ ਜਿੰਨੀ ਤੁਹਾਡੀ ਫੈਮਿਲੀ ਦੀ ਰਿਕੁਆਇਰਮੈਂਟ ਹੈ। ਮੈਂ ਕੋਈ ਇੱਕ ਵੱਡਾ ਬਾਉਲ, ਜਿਹੜਾ ਇੱਕ ਵੱਡਾ ਕੱਪ ਆ ਹਾਫ ਬਾਉਲ ਲਿਆ, ਤੇ ਇਸ ਨੂੰ ਹੁਣ ਥੋੜ੍ਹੀ ਦੇਰ ਮੈਂ ਲਿਊਕਵਾਰਮ ਜਿਹਾ, ਮਤਲਬ ਤਾਜ਼ੇ ਤੋਂ ਥੋੜ੍ਹਾ ਹਲਕਾ ਜਿਹਾ ਗਰਮ ਕੀਤਾ ਪਾਣੀ, ਜਿਸ ਦੇ ਵਿੱਚ ਮੈਂ ਇਸ ਨੂੰ ਕੋਈ 10 ਕੁ ਮਿੰਟ ਵਾਸਤੇ, 5-7 ਮਿੰਟ 'ਚ ਹੀ ਹੋ ਜਾਂਦੀ ਹੈ, ਡਿਪ ਕਰਨ ਲੱਗੀ ਹਾਂ। ਤੇ ਆਓ ਹੁਣ ਤੜਕਾ ਰੈਡੀ ਕਰਦੇ ਹਾਂ। ਸੋ ਮੈਂ ਇਹਨੂੰ ਸਰ੍ਹੋਂ ਦੇ ਤੇਲ 'ਚ ਬਣਾਉਣ ਲੱਗੀ ਹਾਂ ਜੀ। ਸੋ ਇਹ ਹੁਣ ਥੋੜ੍ਹਾ ਗਰਮ ਹੋਊਗਾ, ਚੰਗੇ ਤਰੀਕੇ ਨਾਲ ਧੂੰਆਂ ਛੱਡੂਗਾ, ਇਸ ਤੋਂ ਬਾਅਦ ਇਹਦੇ ਵਿੱਚ ਸਾਰਾ ਸਮਾਨ, ਸਾਰੇ ਇੰਗਰੀਡੀਐਂਟਸ ਪਾਵਾਂਗੇ। ਆ ਬਿਲਕੁਲ ਬੂੰਦੀ ਜਿਹੜੀ ਹੈ ਜੀ ਸੌਫਟ ਹੋ ਗਈ ਹੈ। ਹਲਕਾ ਜਿਹਾ ਜੇ ਕਰੰਚ ਵੀ ਰਹਿ ਜੇ ਤਾਂ ਕੋਈ ਗੱਲ ਨਹੀਂ, ਕਿਉਂਕਿ ਥੋੜ੍ਹਾ ਜਿਹਾ ਤਾਂ ਇਹ ਬੜੀ ਡੈਲੀਕੇਟ ਜਿਹੀ ਚੀਜ਼ ਹੁੰਦੀ ਹੈ। ਜਿੰਨੀ ਦੇਰ ਆਪਾਂ ਇਹਨੂੰ ਵਿੱਚ ਪਾਵਾਂਗੇ, ਸੇਕ ਲਵਾਵਾਂਗੇ, ਤਾਂ ਉਹਦੇ 'ਚ ਵੀ ਕੁੱਕ ਹੋ ਜਾਣੀ ਹੈ। ਪਲੱਸ ਇਹ ਦਲੀਆ ਜਿਹਾ ਨਹੀਂ ਬਣਨਾ ਚਾਹੀਦਾ। ਇਸ ਤਰ੍ਹਾਂ ਥੋੜ੍ਹੀ ਜਿਹੀ ਇਹਦੇ ਦਾਣੇ ਜਿਹੜੇ ਆ, ਉਹ ਬੂੰਦੀ ਸੌਰੀ ਜਿਹੜੀ ਹੈਗੀ ਹੈ, ਉਹ ਉਵੇਂ ਰਹਿਣੀ ਚਾਹੀਦੀ ਹੈ। ਤਾਂ ਆਓ ਜੀ, ਲੱਗਦਾ ਤੇਲ ਗਰਮ ਹੋ ਗਿਆ, ਆਪਾਂ ਤੜਕਾ ਰੈਡੀ ਕਰਦੇ ਹਾਂ। ਸੋ ਆ ਬਿਲਕੁਲ ਧੂੰਆਂ ਨਿਕਲ ਚੁੱਕਿਆ, ਕੜ੍ਹ ਗਿਆ ਜਿਹਨੂੰ ਕਹਿੰਦੇ ਆ ਸਰ੍ਹੋਂ ਦਾ ਤੇਲ। ਇਹਨੂੰ ਐਂ ਕਾੜ੍ਹਨਾ ਚਾਹੀਦਾ ਤੇ ਉਸ ਤੋਂ ਬਾਅਦ ਯੂਜ਼ ਕਰਨਾ ਚਾਹੀਦਾ। ਤੇ ਆਓ ਹੁਣ ਇਸ 'ਚ ਸਭ ਤੋਂ ਪਹਿਲਾਂ ਮੈਂ ਜੀਰਾ ਪਾਉਣੀ ਹੈ। ਸੋ ਥੋੜ੍ਹਾ ਜਿਹਾ ਜੀਰਾ ਪਾਉਣੇ ਆ ਆਪਾਂ, ਔਰ ਇਹ ਬਹੁਤ ਛੇਤੀ ਰੋਸਟ ਹੋ ਜਾਂਦਾ ਹੈ ਜੀ, ਕਰੈਕਲ, ਜ਼ਿਆਦਾ ਸਾੜਨਾ ਵੀ ਨਹੀਂ ਹੈ। ਤੇ ਨਾਲ ਹੀ ਪਿਆਜ਼ ਪਾ ਦੇਣੇ ਆ ਔਰ ਹੁਣ ਇਸ ਨੂੰ ਆਪਾਂ ਜਿੰਨੀ ਦੇਰ ਇਸ ਦਾ ਚੰਗੀ ਤਰ੍ਹਾਂ ਪ੍ਰੋਪਰਲੀ ਇਹ ਕੁੱਕ ਨਹੀਂ ਹੋ ਜਾਂਦੇ, ਇਹਨਾਂ ਦਾ ਰੰਗ ਨਹੀਂ ਚੇਂਜ ਹੋ ਜਾਂਦਾ, ਆਪਾਂ ਇਹਨਾਂ ਨੂੰ ਭੁੰਨਾਂਗੇ। ਸੋ ਆਹ ਦੇਖ ਸਕਦੇ ਹੋ ਜੇ ਤੁਸੀਂ, ਬਿਲਕੁਲ ਬਰਾਊਨ ਹੋ ਗਏ ਨੇ। ਆਪਦਾ ਆਪਦਾ ਟੇਸਟ ਹੈ। ਮੈਨੂੰ ਕਿਸੇ ਵੀ ਸਬਜ਼ੀ 'ਚ, ਇਹਦੇ ਤਾਂ ਖਾਸ ਕਰਕੇ ਕੱਚਾਪਨ ਪਿਆਜ਼ਾਂ ਦਾ ਬਿਲਕੁਲ ਚੰਗਾ ਨਹੀਂ ਲੱਗਦਾ। ਤਾਂ ਇਹ ਬਰਾਊਨ ਹੋ ਗਏ ਨੇ ਤੇ ਹੁਣ ਇਸ ਵਿੱਚ ਆਪਾਂ ਪਹਿਲਾਂ ਸ਼ਿਮਲਾ ਮਿਰਚ ਐਡ ਕਰਾਂਗੇ, ਕਿਉਂਕਿ ਟਮਾਟਰ ਜਿਹੜੇ ਆ ਉਹ ਬਹੁਤ ਡੈਲੀਕੇਟ ਨਹੀਂ ਕਰਨੇ ਤੇ ਨਾ ਹੀ ਸ਼ਿਮਲਾ ਮਿਰਚ ਜ਼ਿਆਦਾ ਡੈਲੀਕੇਟ ਕਰਨੀ ਹੈ। ਬਸ ਥੋੜਾ ਜਿਹਾ ਇਹਨੂੰ 1-2 ਮਿੰਟ ਸੇਕ ਲਵਾਵਾਂਗੇ ਔਰ ਟਮਾਟਰਾਂ ਤੋਂ ਪਹਿਲਾਂ ਹੀ ਆਪਾਂ ਇਹਦੇ ਵਿੱਚ ਸਪਾਈਸਿਸ ਐਡ ਕਰ ਦੇਣੇ ਆ। ਸਵਾਦ ਅਨੁਸਾਰ ਨਮਕ, ਥੋੜੀ ਜਿਹੀ ਹਲਦੀ, ਹਰੀ ਮਿਰਚ ਪਾਈ ਹੈ ਤਾਂ ਕਿਉਂਕਿ ਅਸੀਂ ਸਪਾਈਸੀ ਨਹੀਂ ਖਾਂਦੇ, ਬਹੁਤ ਥੋੜੀ ਲਾਲ ਮਿਰਚ, ਜੀਰਾ ਪਾਊਡਰ, ਧਨੀਆ ਪਾਊਡਰ ਔਰ ਥੋੜਾ ਜਿਹਾ ਅਮਚੂਰ ਪਾਉਂਗੀ ਮੈਂ ਜੇ। ਤੇ ਹੁਣ ਇਸ ਨੂੰ ਆਪਾਂ ਹਲਕਾ ਜਿਹਾ ਮੈਂ ਇਹਨੂੰ ਪਾਣੀ ਦਾ ਛਿੱਟਾ ਦਊਂਗੀ, ਹਲਕਾ ਜਿਹਾ, ਬਸ ਸਿਰਫ ਛਿੱਟਾ ਹੀ ਦੇਣਾ ਹੈ ਜੀ। ਔਰ ਹੁਣ ਆਪਾਂ ਇਸ ਵਿੱਚ ਹਰੀ ਮਿਰਚ, ਕਿਉਂਕਿ ਕੋਈ ਵੀ ਚੀਜ਼ ਇਹਨਾਂ ਚੋਂ ਬਹੁਤ ਇਹ ਥੋੜੇ ਜਿਹਾ ਕਰੰਚ ਵਾਲੀ ਹੋਈ ਰੱਖਣੀ ਆਪਾਂ, ਔਰ ਟਮਾਟਰ ਔਰ ਜੋ ਲਸਣ ਹੈ, ਮੇਰੀਆਂ ਵੈਸੇ ਬਾਕੀ ਰੈਸਪੀਜ਼ ਵੀ ਤੁਸੀਂ ਦੇਖਿਆ ਹੋਣਾ, ਅਕਸਰ ਮੈਨੂੰ ਲਸਣ ਤਵਾ ਰੋਸਟ ਕਰਕੇ ਉੱਤੋਂ ਦੀ ਪਾਉਣ ਦਾ ਮੈਨੂੰ ਇੱਕ ਆਪਦਾ ਸਵਾਦ ਹੈ। ਬਾਕੀ ਤੁਸੀਂ ਵਿੱਚ ਪਾਉਣਾ ਚਾਹੋ ਵਿੱਚ ਪਾ ਸਕਦੇ ਹੋ। ਤਾਂ ਆਓ ਤਵਾ ਰੋਸਟ ਕਰਦੇ ਹਾਂ ਲਸਣ ਨੂੰ। ਸੋ ਆ ਥੋੜਾ ਜਿਹਾ ਮੈਂ ਬਰਸ਼ਿੰਗ ਕੀਤੀ ਹੈ ਆਇਲ ਦੀ ਔਰ ਇਸ ਦੇ ਉੱਤੇ ਆਪਾਂ ਇਸ ਲਸਣ ਜਿਹੜਾ, ਇਹ ਪਤਾ ਨਹੀਂ ਕਿਉਂ ਪਰ ਮੈਨੂੰ ਲਸਣ ਦੀ ਜਿਹੜੀ ਇਸ ਤਰੀਕੇ ਨਾਲ ਖੁਸ਼ਬੂ ਆਉਂਦੀ ਹੈ ਉਹ ਜ਼ਿਆਦਾ ਹੀ ਅੱਛੀ ਲੱਗਦੀ ਹੈ। ਆ ਬੜਾ ਕਰੰਚੀ ਜਿਹਾ ਲਸਣ ਰੈਡੀ ਹੋ ਗਿਆ ਜੀ, ਜਿਹੜਾ ਕਿ ਆਪਾਂ ਉੱਤੋਂ ਦੀ ਪਾਵਾਂਗੇ ਨਾਲ ਹੀ ਬਸ ਬੂੰਦੀ ਤੋਂ ਪਹਿਲਾਂ। ਆ ਗਿਆ ਜੀ ਲਸਣ। ਤੇ ਹੁਣ ਜਿਹੜੀ ਬੂੰਦੀ ਐਡ ਕਰਨੀ ਹੈ, ਮੈਂ ਗੈਸ ਬੰਦ ਕਰਤੀ ਹੈ। ਗੈਸ ਬੰਦ ਕਰਨ ਤੋਂ ਬਾਅਦ ਐਡ ਕਰਾਂਗੇ, ਨਹੀਂ ਤਾਂ ਉਹ ਓਵਰ ਕੁੱਕ ਹੋ ਜਾਂਦੀ ਹੈ।
ਸੋ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਹੀ ਸੋਹਣੀ ਲੁੱਕ ਹੈ ਔਰ ਬਿਲਕੁਲ ਇਸ ਤਰ੍ਹਾਂ ਲੱਗਦਾ ਜਿਵੇਂ ਸਾਬੂਦਾਣੇ ਦੀ ਆਪਾਂ ਸਬਜ਼ੀ ਬਣਾਈ ਹੋਵੇ। ਔਰ ਬਿਲਕੁਲ ਕੋਈ ਵੀ ਸੇਕ ਲਵਾਉਣ ਦੀ ਲੋੜ ਨਹੀਂ ਹੈ ਇਸ ਨੂੰ, ਕਿਉਂਕਿ ਇਹਦੀ ਜਿਹੜੀ ਆ ਦਾਣੇ ਹੈ ਜਿਹੜੇ ਅੱਡ ਅੱਡ ਰਹਿ ਕੇ ਹੀ ਆਪਦੀ ਲੁੱਕ ਦਿੰਦੇ ਨੇ। ਤਾਂ ਆਓ ਬਾਉਲ 'ਚ ਕੱਢਦੇ ਹਾਂ ਇਹਨੂੰ। ਸੋ here it is ਜੀ, boondi ਦੀ ਸਬਜ਼ੀ ਰੈਡੀ ਹੈ ਔਰ ਦੇਖਣ 'ਚ ਬੜੀ ਸਪੈਸ਼ਲ ਆਈਟਮ ਵੀ ਲੱਗਦੀ ਹੈ, ਕੋਈ ਐ ਨਹੀਂ ਲੱਗਦਾ ਕਿ ਕੋਈ ਆਪਾਂ ਦੇਸੀ ਜਿਹੀ ਚੀਜ਼ ਰੈਡੀ ਕਰਤੀ। ਜ਼ਰੂਰ ਟਰਾਈ ਕਰਿਓ, ਜ਼ਰੂਰ ਇੰਜੋਏ ਕਰਿਓ। ਸੋ ਇਹ ਸੀ ਜੀ ਘਰ 'ਚ ਪਈ ਸਿੰਪਲ ਜਿਹੀ ਚੀਜ਼, ਇਨਗਰੀਡੀਐਂਟ, ਦਹੀਂ ਦੀ ਬੂੰਦੀ ਨਾਲ ਬਣੀ ਰੈਸਪੀ। ਤੁਸੀਂ ਵੀ ਕੁਛ ਇਹੋ ਜਿਹੀਆਂ ਰੈਸਪੀਜ਼ ਬਣਾਉਂਦੇ ਹੋ ਤਾਂ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ। ਆਪਦੇ ਕੀਮਤੀ ਕਮੈਂਟਸ ਨਾਲ ਮੇਰੇ ਨਾਲ ਗੱਲਬਾਤ ਕਰਦੇ ਰਿਹਾ ਕਰੋ, ਬਹੁਤ ਅੱਛਾ ਲੱਗੂਗਾ। ਮੇਰੀ ਵੀਡੀਓ ਜੇ ਅੱਛੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਜ਼ਰੂਰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ।